ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੁਰਪ੍ਰੀਤ ਸਿੰਘ ਅਤੇ ਮੇਰੇ ਨਾਲ ਐਨ ਆਰ ਆਈ ਬਾਬਾ ਕਾਹਨ ਦਾਸ ਜੀ ਸਪੋਰਟਸ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ ਜੀ ਘੁੱਗੀ ਅਤੇ ਸਾਡੇ ਬਾਬਾ ਕਾਹਨ ਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਰਮਜੀਤ ਸਿੰਘ ਜੀ ਵਸਣ ਅਤੇ ਨਾਲ ਸਾਡੀ ਸਾਰੀ ਪੰਚਾਇਤ, ਬਿੱਲਾ ਭਾਜੀ, ਗੋਮਾ ਭਾਜੀ, ਹਰਦੀਪ ਸਿੰਘ ਜੋਗਾ ਤੇ ਪਵਿੱਤਰ ਸਿੰਘ ਪਿੱਤਾ। ਅੱਜ ਅਸੀਂ ਆਪਣੇ ਨਗਰ ਨਿਵਾਸੀ ਤੇ ਸਾਰੇ ਐਨ ਆਰ ਆਈ ਵੀਰਾਂ ਲਈ ਇਹ ਜਾਣਕਾਰੀ ਲੈ ਕੇ ਆਏ ਹਾਂ ਕਿ ਜਸਵੀਰ ਸਿੰਘ ਘੁੱਗੀ ਜੀ ਵੱਲੋਂ ਸਾਰੇ ਹੀ ਐਨ ਆਰ ਆਈ ਵੀਰਾਂ ਵੱਲੋਂ ਜਿਹੜਾ ਸਾਡੇ ਨਗਰ ਨੂੰ, ਸਾਡੀ ਇਸ ਪੰਚਾਇਤ ਨੂੰ ਡੇਢ ਲੱਖ ਰੁਪਈਆ ਜਿਹੜਾ ਉਹ ਸਹਾਇਤਾ ਦਿੱਤੀ ਗਈ ਆ। ਪਿੰਡ ਦੇ ਵਿੱਚ ਜਿਹੜਾ ਨਵਾਂ ਰੋਡ ਬਣ ਰਿਹਾ, ਜਿਹੜਾ ਮੋਤੀ ਨਗਰ ਤੋਂ ਲੈ ਕੇ ਬਾਬੇ ਕਾਹਨ ਦਾਸ ਵਾਲੀ ਸਾਈਡ ਮੰਦਿਰ ਤੱਕ ਜੋ ਰੋਡ ਪਾਸ ਹੋਇਆ, ਉਹ ਰੋਡ ਬਣ ਰਿਹਾ ਹੈ। ਉਸ ਰੋਡ ਦੇ ਉੱਪਰ ਸਟਰੀਟ ਲਾਈਟਾਂ ਲਗਾਉਣ ਲਈ ਸਾਰੇ ਹੀ ਜਿਹੜਾ ਕਲ- ਅ, ਕਬੱਡੀ ਕਲੱਬ ਵੱਲੋਂ, N R I sports club ਵੱਲੋਂ ਜਿਹੜਾ ਸਾਨੂੰ ਸਹਿਯੋਗ ਦਿੱਤਾ ਗਿਆ। ਅਸੀਂ ਜਸਵੀਰ ਸਿੰਘ ਘੁੱਗੀ ਜੀ ਦਾ, ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਲਮਗੀਰ ਕਾਲਾ ਸੰਘਿਆ ਦੀ ਪੰਚਾਇਤ ਨੂੰ ਡੇਢ ਡੇਢ ਲੱਖ ਰੁਪਏ ਦਾ ਸਹਿਯੋਗ ਦਿੱਤਾ ਅਤੇ ਸਾਰੇ ਹੀ ਕਲੱਬ ਦੇ ਜਿੰਨੇ ਵੀ ਸਾਡੇ ਐਨ ਆਰ ਆਈ ਸੱਜਣ ਵਿਦੇਸ਼ਾਂ ਵਿੱਚ ਬੈਠੇ ਇਹ ਸਾਡੀ ਵੀਡੀਓ ਦੇਖ ਰਹੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਤੁਸੀਂ ਅੱਗੇ ਤੋਂ ਵੀ ਸਾਡੇ ਨਗਰ ਦਾ ਸਾਰੇ ਦਾ ਸਹਿਯੋਗ ਕਰਦੇ ਰਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਦੋਂ ਇਹ ਇਸ ਰੋਡ ਨੂੰ ਜਦੋਂ ਵੀ ਇਹ ਰੋਡ ਬਣ ਗਿਆ, ਉਸ ਤੋਂ ਬਾਅਦ 'ਚ ਜਦੋਂ ਵੀ ਇਹ ਲਾਈਟਾਂ ਲੱਗ ਗਈਆਂ, ਅਸੀਂ ਲਾਈਟਾਂ ਲੱਗਣ ਦੀ ਵੀ ਵੀਡੀਓ ਤੁਹਾਨੂੰ ਦੁਬਾਰਾ ਪਾਵਾਂਗੇ ਤੇ ਜੋ ਵੀ ਇਹਦੇ ਤੇ ਖਰਚਾ ਆਇਆ, ਤੁਹਾਨੂੰ ਉਹ ਵੀ ਵੀਡੀਓ ਪਾ ਕੇ ਦੱਸਾਂਗੇ। ਮੈਂ ਇੱਕ ਵਾਰੀ ਫੇਰ ਦੱਸਣਾ ਚਾਹੁੰਦਾ ਕਿ ਜਸਵੀਰ ਸਿੰਘ ਜੀ ਘੁੱਗੀ ਵੱਲੋਂ ਅੱਜ ਸਾਨੂੰ ਆਲਮਗੀਰ ਕਾਲਾ ਸਿੰਘਿਆ ਦੀ ਪੰਚਾਇਤ ਨੂੰ ਜਿਹੜਾ ਡੇਢ ਲੱਖ ਰੁਪਈਆ ਸਾਨੂੰ ਨਗਦ ਦਿੱਤਾ ਗਿਆ, ਜੋ ਕਿ ਸਟਰੀਟ ਲਾਈਟਾਂ ਵਾਸਤੇ ਆ। ਤੇ ਅਸੀਂ ਮੋਤੀ ਨਗਰ ਤੋਂ ਲੈ ਕੇ ਬਾਬਾ ਕਾਹਨ ਦਾਸ ਤੱਕ ਜਿੰਨੀਆਂ ਵੀ ਲਾਈਟਾਂ ਓਨੇ ਪੈਸਿਆਂ 'ਚ ਆਈਆਂ, ਉਹ ਅਸੀਂ ਲਗਾ ਕੇ ਇਹਨਾਂ ਨੂੰ ਜ਼ਰੂਰ ਦੱਸਾਂਗੇ। ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਸਾਰੇ ਹੀ ਐਨ ਆਰ ਆਈ ਬਾਬਾ ਕਾਹਨ ਦਾਸ ਜੀ ਸਪੋਰਟਸ ਕਲੱਬ ਦੇ ਮੈਂਬਰਾਂ ਦਾ ਅਤੇ ਸ- ਅ, ਪ੍ਰਧਾਨ ਜੀ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ ਸਾਡੇ ਸੱਦੇ ਤੇ ਪਹੁੰਚੇ ਸਾਰੇ ਹੀ ਪੰਚਾਇਤ ਮੈਂਬਰਾਂ ਦਾ। ਸੋ ਅਗਲੀ ਵੀਡੀਓ, ਅਗਲੀ ਗੱਲ ਜਿਹੜੀ ਅਸੀਂ ਜਦੋਂ ਵੀ ਸਾਡੇ ਕੋਲ ਲਾਈਟਾਂ ਆ ਗਈਆਂ ਬਣ ਕੇ, ਉਸ ਤੋਂ ਬਾਅਦ 'ਚ ਕਰਾਂਗੇ ਜੀ। ਸਾਰਿਆਂ ਦਾ ਧੰਨਵਾਦ ਜੀ।